ਹਾਂਜੀ ਸਰ, ਦੱਸਿਓ ਇੱਕ ਜਿਹੜਾ ਇਹ ਫੜਿਆ ਜੀ ਗੈਂਗ, ਕੀ ਮਾਮਲਾ ਜੀ ਸਰ?
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸ਼੍ਰੀ ਭਰਤਮ ਸੀ ਜੀ ਦੀਆਂ ਜਿਹੜੀਆਂ ਗਾਈਡੈਂਸ ਤੇ ਜਿਹੜਾ ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ, ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਤਹਿਤ ਸਾਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਸੀ ਕਿ ਅਸੀਂ ਸਾਡੇ ਜਿਹੜਾ ਦੁਸਾਂਝ ਕਲਾਂ ਏਰੀਏ ਦੇ ਵਿੱਚ ਵਾਰਦਾਤਾਂ ਹੋਈਆਂ ਸੀ। ਇੱਕ ਠੇਕਾ ਲੁੱਟਿਆ ਗਿਆ ਸੀਗਾ, ਇੱਕ ਟਰੈਕਟਰ ਫੋਰਡ ਚੋਰੀ ਹੋ ਗਿਆ ਸੀ ਕੋਟਲੀ ਖੱਖਿਆਂ ਤੋਂ, ਇੱਕ ਮਰੂਤੀ ਕਾਰ ਜਿਹੜੀ ਹੈਗੀ ਉਹ ਪੈਟਰੋਲ ਪੰਪ ਦੇ ਨੇੜਿਓਂ ਜਿਹੜੀ ਉਹ ਖੋਹ ਕੇ ਲੈ ਗਏ ਸੀਗੇ। ਇਹ ਗੈਂਗ ਨੂੰ ਅਸੀਂ ਜਿਹੜਾ ਹੈਗਾ ਟਰੇਸ ਕੀਤਾ। ਪਹਿਲੋਂ ਦੋ ਬੰਦੇ ਇਹਦੇ ਵਿੱਚ ਅਸੀਂ ਫੜੇ ਸੀ, ਇੱਕ ਹਰਮਨ ਤੇ ਇੱਕ ਸਿਮਰਨ ਆ। ਇਹ ਨਸੀਰਾਬਾਦ ਦੇ ਦੋ ਰਹਿਣ ਵਾਲੇ ਸੀ। ਇਹਨਾਂ ਨੇ ਸਾਨੂੰ ਦੱਸਿਆ ਸੀਗਾ ਵੀ ਇਹ ਬੰਦੇ ਦੂਜੇ ਜਿਹੜੇ ਹੈਗੇ ਆ, ਚਾਰ ਬੰਦੇ ਸਾਡੇ ਨਾਲ ਹੋਰ ਜਿਹੜੇ ਆ, ਇਹ ਲੁੱਟਾਂ ਖੋਹਾਂ ਕਰਦੇ ਆ। ਇੱਕ ਅਮਨ ਆ, ਸਨ ਆਫ ਕਰਨੈਲ, ਵਾਸੀ ਜੇਠੂਪੁਰ ਦਾ ਹੈਗਾ ਜੀ। ਇੱਕ ਹੈਗਾ ਆ ਅਸ਼ਵਿੰਦਰ ਏਲੀਅਸ ਕੌਲ ਏਲੀਅਸ ਬਾਬਾ, ਇਹ ਪਤਾਰੇ ਲਾਗੇ ਦਾ ਪਿੰਡ, ਉੱਚਾ ਪਿੰਡ, ਉੱਥੋਂ ਦਾ ਰਹਿਣ ਵਾਲਾ। ਇੱਕ ਸੰਦੀਪ ਏਲੀਅਸ ਸੀਪਾ, ਇਹ ਖਾਨਪੁਰ ਦਾ ਰਹਿਣ ਵਾਲਾ, ਇਹ ਬੰਗਿਆਂ ਥਾਣੇ 'ਚ ਪੈਂਦਾ ਖਾਨਪੁਰ। ਇੱਕ ਅਭੇ ਸਿੱਧੂ ਆ, ਇਹ ਜੰਡਿਆਲੇ ਦਾ ਰਹਿਣ ਵਾਲਾ। ਇਹ ਉਸ ਟਾਈਮ ਜਿਹੜੇ ਭੱਜੇ ਹੋਏ ਸੀ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਗ੍ਰਿਫਤਾਰ ਕੀਤਾ ਆ। ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਤਿੰਨ ਪਿਸਟਲ ਜਿਹੜੇ ਉਹ ਬਰਾਮਦ ਕੀਤੇ ਸੀਗੇ, ਜਿਨ੍ਹਾਂ ਨੂੰ ਅਸੀਂ ਇਹ ਮੁਕੱਦਮਾ ਜਿਹੜਾ ਸਾਡੇ ਦਰਜ ਹੋਇਆ ਸੀਗਾ 208 ਨੰਬਰ 4/11/25 ਦਾ, ਉਹਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਆ। ਇਹਨਾਂ ਤੋਂ ਇੱਕ ਟਰੈਕਟਰ ਫੋਰਡ ਬਰਾਮਦ ਕੀਤਾ, ਇੱਕ ਮਰੂਤੀ ਕਾਰ ਬਰਾਮਦ ਕੀਤੀ ਆ ਔਰ ਜਿਹੜਾ ਠੇਕਾ ਲੁੱਟਿਆ ਸੀ ਇਹਨਾਂ ਨੇ, ਉਹਦੇ ਬਾਰੇ ਇਹਨੇ ਕਲੀਅਰ ਕੀਤਾ ਕਿ ਉਹ ਠੇਕਾ ਅਸੀਂ ਲੁੱਟਿਆ ਸੀ, ਉੱਥੋਂ ਸ਼ਰਾਬ ਵੀ ਕੱਢ ਕੇ ਲੈ ਗਏ ਸੀ ਔਰ ਕਰਿੰਦੇ ਨੂੰ ਕਾਫੀ ਇਹਨਾਂ ਨੇ ਕੁੱਟਮਾਰ ਕੀਤੀ ਸੀ। ਜਿਸ ਸਬੰਧ ਦੇ ਵਿੱਚ ਬੰਗਾ ਪੁਲਿਸ ਥਾਣੇ ਵੀ ਮੁਕੱਦਮਾ ਦਰਜ ਹੈ ਇਹਨਾਂ ਦੇ ਖਿਲਾਫ ਲੁੱਟ ਖੋਹ ਦਾ, ਉੱਥੇ ਵੀ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਉਹ ਪਾਈ ਗਈ ਆ। ਇਸ ਤੋਂ ਇਲਾਵਾ ਫਗਵਾੜਾ ਏਰੀਏ 'ਚ ਇਹਨਾਂ ਕਾਫੀ ਵਾਰਦਾਤਾਂ ਕੀਤੀਆਂ ਸੀਗੀਆਂ, ਉੱਥੇ ਕਤਲ ਵੀ ਇੱਕ ਕੀਤਾ ਸੀ, ਉਹ 'ਚ ਵੀ ਉਹਨਾਂ ਨੇ ਜਿਹੜੀ ਇਹਦੀ ਗ੍ਰਿਫਤਾਰੀ ਪਾਈ ਆ। ਇਹ ਗੈਂਗ ਜਿਹੜਾ ਹੈਗਾ, ਇਹ ਖੱਤਰੀ ਗੈਂਗ ਨਾਲ ਰਿਲੇਟਡ ਆ। ਜਿਹੜਾ ਖੱਤਰੀ ਆ, ਇਹਨਾਂ ਨਾਲ ਸਿੱਧਾ ਸੰਪਰਕ ਦੇ ਵਿੱਚ ਸੀਗਾ ਔਰ ਇੱਕ ਐਪ ਉਹਨੇ ਚਲਾਈ ਹੋਈ ਸੀਗੀ, ਜਿਸ ਐਪ ਤੇ ਰਾਹੀਂ ਜਿਹੜਾ ਇਹਨਾਂ ਨਾਲ ਕੰਟੈਕਟ ਕਰਦਾ ਸੀਗਾ ਔਰ ਜਦੋਂ ਕੋਈ ਵਾਰਦਾਤ ਕਰਾਉਣੀ ਹੁੰਦੀ ਸੀਗੀ, ਇਹਨਾਂ ਨੂੰ ਜਿਹੜਾ ਅਸਲਾ ਉਹ ਕਿਸੇ ਦੇ ਰਾਹੀਂ ਜਿਹੜਾ ਇਹਨਾਂ ਨੂੰ ਸਪਲਾਈ ਕਰ ਦਿੰਦਾ ਸੀ ਔਰ ਵਾਰਦਾਤ ਤੋਂ ਬਾਅਦ ਜਿਹੜਾ ਅਸਲਾ ਉਹ ਫਿਰ ਵਾਪਸ ਲੈ ਲੈਂਦਾ ਸੀਗਾ। ਇਸ ਤਰ੍ਹਾਂ ਇਹ ਇਹਨਾਂ ਨੂੰ ਪੈਸੇ ਵੀ ਉਹੀ ਭੇਜਦਾ ਸੀਗਾ ਜਿਹੜਾ ਖੱਤਰੀ ਆ। ਇਹ ਉਹਦੇ ਹੀ ਗੈਂਗ ਦੇ ਜਿਹੜੇ ਇਹ ਬੰਦੇ ਨੇ ਔਰ ਇਹਨਾਂ ਨੇ ਕਾਫੀ ਵਾਰਦਾਤਾਂ ਜਿਹੜੀਆਂ ਮੰਨੀਆਂ ਨੇ।
ਕੀ ਹੁਣ ਰਿਕਵਰ ਹੋਰ ਵੀ ਹੋਇਆ ਜੀ, ਪਿਸਟਲ ਵਗੈਰਾ ਜੋ ਹੈ?
ਇਹਨਾਂ ਕੋਲ ਜਿਹੜੀ ਆ ਬੰਗਾ ਪੁਲਿਸ ਵੱਲੋਂ ਜਿਹੜੇ ਤਿੰਨ ਪਿਸਟਲ ਇਹਨਾਂ ਕੋਲ ਰਿਕਵਰ ਕੀਤੇ ਗਏ ਨੇ ਔਰ ਜਿਹੜਾ ਸਾਡੀ ਇਹਨੇ ਖੋਹਾਂ ਕੀਤੀਆਂ ਸੀਗੀਆਂ ਵਾ, ਉਹ ਅਸੀਂ ਇੱਥੇ ਬਰਾਮਦੀ ਕਰ ਲਈ, ਟਰੈਕਟਰ ਔਰ ਮਰੂਤੀ ਕਾਰ ਜਿਹੜੀ ਆ।
ਪਹਿਲਾਂ ਵੀ ਮਾਮਲੇ ਦਰਜ ਆ ਇਹਨਾਂ ਤੇ?
ਇਹਨਾਂ ਦੇ ਕਾਫੀ ਜ਼ਿਆਦਾ ਮਾਮਲੇ ਦਰਜ ਨੇ ਪਹਿਲੋਂ ਵੀ ਬੜੇ, ਮਤਲਬ ਕਿ ਇਹ ਕਾਫੀ ਮਸ਼ਹੂਰ ਨੇ ਔਰ ਇਹ ਨਾਮੀ ਬੰਦੇ ਨੇ।